ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਮਿਕਸ ਪਕੌੜੇ। ਮਿਕਸ ਪਕੌੜੇ ਇਸ ਤਰੀਕੇ ਨਾਲ ਬਣਾਵਾਂਗੇ, ਆਸਾਨ ਦਾ ਆਸਾਨ, ਕੋਈ ਉਹ ਨਹੀਂਗਾ। ਇੱਧਰ ਆਪਾਂ ਨੇ ਪਹਿਲਾਂ ਆਲੂ ਵੀ ਲੈ ਲਏ ਸੀਗੇ ਤੇ ਆਲੂਆਂ ਨੂੰ ਵੀ ਆਪਾਂ ਨੇ ਗਰਮ ਪਾਣੀ 'ਚ ਡਿਪ ਕਰ ਲਿਆ ਸੀ, ਉਬਾਲੇ ਨਹੀਂ ਸੀਗੇ, ਓਨਲੀ ਲੂਣ ਪਾ ਕੇ ਆਲੂ ਤੇ ਗੋਭੀ ਜਿਹੜੇ ਨੇ ਇਹਨਾਂ ਨੂੰ ਆਪਾਂ ਉਹ ਕਰ ਲਿਆ ਸੀ। ਫਿਰ ਪਿਆਜ਼ ਲੈ ਲਏ। ਇੱਧਰ ਆਪਾਂ ਗੋਭੀ ਨੂੰ ਵੀ ਗਰਮ ਪਾਣੀ 'ਚ ਉਹ ਕਰ ਲਿਆ ਸੀ, ਪਿਆਜ਼ ਲੈ ਲਿਆ ਸੀ, ਆਲੂ ਲੈ ਲਏ ਸੀ, ਗੋਭੀ ਲੈ ਲਈ ਸੀ ਤੇ ਪਾਲਕ, ਲਸ ਲਸਣ ਨਹੀਂ ਪਾਇਆ ਸੀ, ਅਦਰਕ ਤੇ ਹਰੀ ਮਿਰਚ ਪਾਈ ਸੀ ਆਪਾਂ ਨੇ। ਤੇ ਇਹ ਆਪਾਂ ਜਿਹੜੀਆਂ ਚੀਜ਼ਾਂ ਨੇ ਉਬਾਲਿਆ ਕੁਛ ਵੀ ਨਹੀਂ ਗਾ ਆਪਾਂ ਇਹਨਾਂ 'ਚ। ਇੱਧਰ ਆਪਾਂ ਹੁਣ ਇਹਨਾਂ ਦੇ ਵਿੱਚ, ਇਹਦੇ ਵਿੱਚ ਵੇਸਣ ਪਾਵਾਂਗੇ ਆਪਣੇ ਹਿਸਾਬ ਮੁਤਾਬਕ। ਤੇ ਇਸ ਤਰ੍ਹਾਂ ਹੀ, ਕਿਉਂਕਿ ਇਹਨਾਂ ਨੂੰ ਆਪਾਂ ਇਹ ਕੋਈ ਵੀ ਚੀਜ਼ ਘਰੇ ਬਣਾ ਕੇ ਖਾਂਦੇ ਹਾਂ ਚੰਗੀ ਹੁੰਦੀ। Because ਮੇਰਾ ਬ੍ਰਦਰ ਆਇਆ ਹੋਇਆ, ਮੈਨੂੰ ਉਹਨੂੰ ਬਹੁਤ ਪਸੰਦ ਆ ਪਕੌੜੇ, ਤਾਂ ਕਰਕੇ, ਨਹੀਂ ਤੇ ਮੈਂ ਤਾਂ ਬਹੁਤ ਘੱਟ ਇਹੋ ਜਿਹੀਆਂ ਚੀਜ਼ਾਂ ਵੀ ਪਕੌੜੇ ਪਕੂੜੇ ਬਣਾ ਕੇ ਖੁਸ਼ ਹਾਂ ਵੀ ਘੱਟ ਖਾਈਦੇ ਹੈਗੇ। ਇੱਧਰ ਆਪਾਂ ਹੁਣ ਆਪਾਂ ਮਸਾਲੇ ਆਪਣੀ ਲੋੜ ਅਨੁਸਾਰ ਪਾਵਾਂਗੇ, ਨਮਕ ਵਗੈਰਾ। ਪਹਿਲਾਂ ਆਪਾਂ ਕੋਈ ਪਾਣੀ ਵਗੈਰਾ ਨਹੀਂ ਇਹਨੂੰ ਲਾਵਾਂਗੇ ਇਹਨਾਂ ਚੀਜ਼ਾਂ ਨੂੰ। ਤੇ ਜੀਰਾ ਪਾਵਾਂਗੇ, ਹਲਦੀ ਥੋੜ੍ਹੀ ਜਿਹੀ ਪਾਵਾਂਗੇ ਸਵਾਦ ਅਨੁਸਾਰ, ਤੇ ਕਲਰ ਦੇ ਮੁਤਾਬਕ ਮਸਾਲਾ ਪਾ ਦਾਂਗੇ। ਮਸਾਲੇ ਆਪਾਂ ਆਪਣੇ ਹਿਸਾਬ ਨਾਲ ਪਾਉਣੇ ਆ। ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾਈ ਹੈ, ਜ਼ਿਆਦਾ ਨਹੀਂ ਪਾਈ ਗੀ ਮੈਂ। ਇੱਧਰ ਮੈਂ ਨਾਲ ਹੁਣ ਪਾਉਂਦੀ ਉਹ ਘਰੇ ਦਰਦਰਿਆ ਜਿਹਾ ਜਿਹੜਾ ਪੀਸਿਆ ਹੋਇਆ ਮਸਾਲਾ ਸੀਗਾ ਸਾਰੇ ਤਰ੍ਹਾਂ ਦਾ, ਉਹ ਪਾਉਂਦੀ। ਤੇ ਨਾਲ ਮੈਂ ਪਾਤਾ ਚਾਟ ਮਸਾਲਾ। ਚਾਟ ਮਸਾਲੇ ਨਾਲ ਨਾ ਥੋੜ੍ਹਾ ਟੇਸਟ ਜਿਹੜਾ ਡਿਫਰੈਂਟ। ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਚੈਨਲ ਤੇ ਨਵੇਂ ਆਉਂਦੇ ਹੋ ਤਾਂ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਥੋੜ੍ਹੀ ਜਿਹੀ ਜਵੈਣ ਪਾਤੀ ਆਪਾਂ ਨੇ ਮਸਲ ਕੇ, ਜ਼ਿਆਦਾ ਨਹੀਂ ਪਾਈ ਗੀ ਮੈਂ, ਥੋੜ੍ਹੀ ਜਿਹੀ ਪਾਈ ਆ। ਤੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਨਾਲ ਆਪਾਂ ਨੇ ਪਾਤੀ ਹਿੰਗ, ਥੋੜ੍ਹੀ ਜਿਹੀ ਪਾਈ, ਜ਼ਿਆਦਾ ਨਹੀਂ ਪਾਈ ਗੀ। ਹੁਣ ਆਪਾਂ ਇਹਨੂੰ ਸਾਰੇ ਮਸਾਲੇ ਨੂੰ ਨਾ ਮਿਕਸ ਕਰ ਲੈਂਦੇ ਇਹਦੇ ਵਿੱਚ। ਨਾਲ ਗਰਮ ਮਸਾਲਾ ਮਾੜਾ ਜਿਹਾ ਪਾ ਦਿੱਤਾ ਗਾ, ਜ਼ਿਆਦਾ ਨਹੀਂ ਪਾਇਆ ਗਾ, ਥੋੜ੍ਹਾ ਜਿਹਾ ਹੀ ਪਾਇਆ। ਥੋੜ੍ਹਾ ਮੌਸਮ ਵੀ ਠੀਕ ਸੀ, ਮੀਂਹ ਤਾਂ ਨਹੀਂ ਪਿਆ ਸੀਗਾ, ਮੀਂਹ ਜੇ ਮੀਂਹ ਤਾਂ ਕਿਤੇ ਹੋਰ ਦੇ ਹੀ ਪੈ ਜਾਂਦਾ ਗਾ। ਤੇ ਇਹਨੂੰ ਆਪਾਂ ਮਿਕਸ ਕਰ ਦਿੰਦੇ ਥੋੜ੍ਹਾ ਜਿਹਾ। ਜੇ ਵੇਸਣ ਘੱਟ ਲੱਗੇਗਾ ਆਪਾਂ ਦੁਬਾਰਾ ਵੇਸਣ ਪਾ ਲਵਾਂਗੇ।
ਤੇ ਨਹੀਂ ਤੇ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਮਿਕਸ ਕਰਾਂਗੇ। ਆਪਾਂ ਨੇ ਕੋਈ ਪਾਣੀ ਨਹੀਂ ਲਾਇਆ, ਆਪਾਂ ਨੇ ਕੋਈ ਉਹ ਨਹੀਂ ਕੀਤਾ ਗਾ, ਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰਾਂਗੇ। ਨਾ ਹੀ ਆਪਾਂ ਨੇ ਆਲੂ ਉਬਾਲੇ ਆ, ਨਾ ਹੀ ਆਪਾਂ ਨੇ ਗੋਭੀ ਉਬਾਲੀ। ਗਰਮ ਪਾਣੀ 'ਚ ਡਿਪ ਜ਼ਰੂਰ ਕੀਤੇ ਸੀਗੇ, because ਕਿਉਂਕਿ ਤੁਹਾਨੂੰ ਪਤਾ ਨਾ ਆਲੂ 'ਚ ਵੀ ਵਾਈ ਹੁੰਦੀ ਆ, ਅਤੇ ਜਿਹੜੀ ਗੋਭੀ ਆ ਇਹ ਵੀ ਆਪਾਂ ਬਾਹਰੋਂ ਲਿਆਉਂਦੇ ਹੈਗੇ ਹੈ ਨਾ, ਵੇਖਣ ਨੂੰ ਤਾਂ ਬਹੁਤ ਸੋਹਣੀ ਹੁੰਦੀ ਆ ਹੈ ਨਾ, ਅਤੇ ਹੱਥ ਹੁੱਥ ਲੱਗੇ ਹੁੰਦੇ ਆ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਵੇਸਣ ਹੋਰ ਐਡ ਕਰ ਦਿੰਦੇ। ਅਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਜਿਹੜੇ ਵੀਡੀਓ ਵਾਚ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ ਭਰਾ ਸਾਰੇ। Thank you so ਮੱਚ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਹੀ। ਅਤੇ ਕਹਿੰਦੇ ਹੁੰਦੇ ਆ ਭੈਣ ਦੇ ਘਰੇ ਜਦੋਂ ਭਰਾ ਆਵੇ ਨਾ ਅਤੇ ਭੈਣ ਫੁੱਲੀ ਨਹੀਂ ਸਮਾਉਂਦੀ। ਅਤੇ ਦੋ ਦਿਨ ਬਹੁਤ ਵਧੀਆ ਰੌਣਕ ਲੱਗੀ ਰਹੀ ਹੈ ਨਾ, ਵੀਰੇ ਦੇ ਬਹਾਨੇ ਸਾ ਆਹ ਚੀਜ਼ ਬਣਾ ਲਈ, ਆਹ ਬਣਾ ਲਈ ਹੈ ਨਾ। ਅਤੇ ਇੱਧਰ ਆਪਾਂ ਇਹਨੂੰ ਹੁਣ ਨਾ ਢੱਕ ਕੇ ਰੱਖ ਦਿੱਤਾ, ਰੱਖ ਦਿੰਦੇ ਥੋੜ੍ਹਾ ਚਿਰ। ਆਪਾਂ ਕੋਈ ਪਾਣੀ ਨਹੀਂ ਲਾਇਆ ਇਹਨੂੰ, ਇਹਨੂੰ ਢੱਕ ਕੇ ਅੱਧਾ ਘੰਟਾ ਰੱਖਤਾ ਸੀ। ਦੇਖੋ ਤੁਸੀਂ, ਗਿੱਲਾ ਗਿੱਲਾ ਹੋ ਗਿਆ। ਹੁਣ ਆਪਾਂ ਇਹਨੂੰ ਦੁਬਾਰਾ ਫੇਰ ਉਹ ਕਰ ਲੈਂਦੇ, ਜੇ ਆਪਾਂ ਨੂੰ ਲੱਗੂਗਾ ਆਪਾਂ ਪਾਣੀ ਪਾਵਾਂਗੇ, ਨਹੀਂ ਤੇ ਹਜੇ ਆਪਾਂ ਇਹਨੂੰ ਥੋੜ੍ਹਾ ਚਿਰ ਹੋਰ ਵੀ ਉਹ ਕਰਦੇ, ਕਿਉਂਕਿ ਮੈਂ ਕਦੀ ਵੀ ਪਕੌੜੇ ਬਣਾਉਣ ਲੱਗੀ ਨੇ ਪਾਣੀ ਛੇਤੀ ਕਰਕੇ ਨਹੀਂ ਪਾਇਆ। ਪਾਣੀ ਮੈਂ ਬਾਅਦ ਵਿੱਚ ਪਾਉਣੀ ਨਹੀਂ, ਕਿਉਂਕਿ ਆਪਾਂ ਜਦੋਂ ਆਪਾਂ ਇਹਨੂੰ ਮਸਾਲਾ ਮਸਾਲਾ ਜਿਹੜਾ ਨਾ ਉਹਨੂੰ ਉਹ ਕਰਕੇ ਰੱਖ ਦਿੰਦੇ, ਇਹ ਆਪਣੇ ਆਪ ਹੀ ਪਾਣੀ, ਪਿਆਜ਼ਾਂ 'ਚ ਪਾਣੀ ਹੁੰਦਾ ਬਹੁਤ ਸਾਰਾ ਹੈ ਨਾ, ਅਤੇ ਆਪਣੇ ਆਪ ਹੀ ਪਾਣੀ ਕੱਢਦਾ, ਕਿਉਂਕਿ ਜੇ ਆਪਾਂ ਪਹਿਲਾਂ ਹੀ ਪਾਣੀ ਪਾ ਦਈਏ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲਾਂਗੇ। ਮਸਲਣ ਦੇ ਨਾਲ ਨਾ ਜਿਹੜੀਆਂ ਚੀਜ਼ਾਂ ਨੇ ਥੋੜ੍ਹੀਆਂ ਹੋਰ ਸੋਫਟ ਹੋ ਜਾਂਦੀਆਂ। ਜਿੰਨਾ ਜ਼ਿਆਦਾ ਇਹਨੂੰ ਮਸਲਾਂਗੇ ਓਨਾ ਹੀ ਜ਼ਿਆਦਾ ਇਹ ਚੀਜ਼ਾਂ ਬਹੁਤ ਵਧੀਆ ਬਣ ਜਾਂਦੀਆਂ ਨੇ। ਅਤੇ ਜ਼ਿਆਦਾ ਤੇਜ਼ ਅੱਗ 'ਤੇ ਨਹੀਂ ਪਕਾਉਣਾ ਪੈਂਦਾ, ਜ਼ਿਆਦਾ ਤੇਲ ਨਹੀਂ ਖਾਂਦੇ ਫਿਰ ਹੈ ਨਾ। ਜੇ ਆਪਾਂ ਇਹਨਾਂ ਨੂੰ ਉਹ ਕਰ ਦਈਏ ਵੀ ਮੀਨਜ਼ ਪਹਿਲਾਂ ਹੀ ਪਾਣੀ 'ਚ ਪਾ ਦਈਏ, ਅਤੇ ਫਿਰ ਪਾਣੀ ਜਿਹੜੇ ਇਹਨਾਂ ਨਾ ਗਿੱਲਾ ਹੋ ਜਾਂਦਾ, ਵੇਸਣ ਇਹਨਾਂ ਦੇ ਉੱਪਰ ਨਹੀਂ ਲੱਗਦਾ ਚੰਗੀ ਤਰ੍ਹਾਂ ਅਤੇ ਇਹ ਉਹ ਨਹੀਂ ਹੁੰਦਾ ਗਾ। ਅਤੇ ਆਪਾਂ ਹੁਣ ਥੋੜ੍ਹਾ ਜਿਹਾ ਲੋੜ ਅਨੁਸਾਰ ਪਾਣੀ ਪਾਇਆ ਗਾ, ਜ਼ਿਆਦਾ ਪਾਣੀ ਨਹੀਂ ਲਾ ਪਾਇਆ ਗਾ, ਕਿਉਂ ਮੇਰੀ ਮੰਮੀ ਸ਼ੁਰੂ ਮੰਮੀ ਮੇਰੀ ਅਤੇ ਮੇਰੇ ਘਰੇ ਉੱਥੇ ਇਸੇ ਤਰ੍ਹਾਂ ਪਕੌੜੇ ਬਣਾਉਂਦੇ ਹੁੰਦੇ ਸੀਗੇ, ਕਿਉਂਕਿ ਆਪਾਂ ਨਮਕ ਪਾ ਦਿੰਦੇ। ਅਤੇ ਜਦੋਂ ਵੀ ਆਪਾਂ ਕੋਈ ਚੀਜ਼ ਬਣਾਉਂਦੇ, ਆਪਾਂ ਨੂੰ ਪਹਿਲਾਂ ਨਾ ਚੀਜ਼ ਨੂੰ ਮਸਾਲੇ ਲਾ ਕੇ ਨਾ ਰੈਸਟ ਕਰਨ ਵਾਸਤੇ ਰੱਖਣੀ ਚਾਹੀਦੀ ਹੈਗੀ। ਅਤੇ ਆਪਾਂ ਹੁਣ ਥੋੜ੍ਹਾ ਕੁ ਹੋਰ ਪਾਣੀ ਪਾਵਾਂਗੇ, because ਕਿਉਂਕਿ ਹਜੇ ਕਰੜਾ, ਇਹ ਜਿੰਨਾ ਇਹਨੂੰ ਉਹ ਕਰਾਂਗੇ, ਮਸਲਾਂਗੇ ਹੱਥ ਦੇ ਨਾਲ, ਓਨਾ ਇਹਦੇ ਵਿੱਚੋਂ ਪਾਣੀ ਹੋਰ ਹੋਊਗਾ। ਅਤੇ ਇੱਧਰ ਦੇਖੋ, ਥੋੜ੍ਹਾ ਚਿਰ ਆਪਾਂ ਹੋਰ ਢੱਕ ਕੇ ਰੱਖਤਾ ਸੀ ਅਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ। ਜ਼ਿਆਦਾ ਮੀਨਜ਼ ਮੈਂ ਅੱਧੇ ਪੌਣੇ ਗਲਾਸ ਪਾਣੀ ਨਾਲ ਸਾਰਾ ਸਾਰ ਦਿੱਤਾ ਗਾ। ਅਤੇ ਇੰਨੀ ਕੁ ਟੇਸਟੀ ਚੀਜ਼ ਬਣਦੀ ਆ, ਕੀ ਕਹਿਣ ਦੀ ਗੱਲ।
ਤੇ ਦੋ ਦਿਨ ਹੁਣ ਵਧੀਆ ਰੌਣਕ ਬਣੀ ਹੈ, ਕਿਉਂਕਿ ਆਪਾਂ ਕਹਿ ਦਿੰਦੇ ਹਨਾ ਹਨਾ ਜੀ ਵਾਹਵਾ ਜਣੇ ਹੋਣ ਤੇ ਉਹ ਹੁੰਦਾ, ਕੁਛ ਬਣਾਇਆ ਵੀ ਜਾਂਦਾ। ਦੇਖੋ ਤੁਸੀਂ, ਜਦੋਂ ਫਿਰ ਦੋ ਤਿੰਨ ਜਣੇ ਹੋਈਏ ਕੀ ਬਣਾਉਣਾ ਹੈ ਨਾ, ਹੋਰ ਚੀਜ਼ਾਂ ਜਿਵੇਂ ਬਣਾ ਲਈ ਦੀਆਂ, ਉਹਨਾਂ ਨਾਲ ਹੀ ਦੋ ਦਿਨ ਲੰਘ ਜਾਂਦੇ ਆ। ਤੇ ਫੇਰ ਉਹ ਤੁਸੀਂ ਪਕੌੜੇ ਪਕੂੜੇ ਬਣਾਉਣ ਵਾਸਤੇ ਤਾਂ ਦੋ ਤਿੰਨ ਚਾਰ ਜਣੇ ਹੋਣੇ, ਇੰਜੋਏ ਕਰਨ ਵਾਸਤੇ ਫੇਰ ਹੁੰਦਾ ਗਾ। ਤੇ ਚਲੋ ਆਪਾਂ ਸੋਚਿਆ, ਮੰਮੀ ਨੂੰ ਮੈਂ ਕਿਹਾ ਆਪਾਂ ਪਕੌੜੇ ਬਣਾ ਲਈਏ। ਤੇ ਇੱਧਰ ਮੰਮੀ ਕਹਿੰ ਕਹਿੰਦੇ ਹੁੰਦੇ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਪਹਿਲੀ ਰੋਟੀ ਤੇ ਕੜਾਹੀ ਦੇ ਉੱਤੋਂ ਜਦੋਂ ਵੀ ਕੋਈ ਚੀਜ਼ ਬਣਾਉਣ ਲੱਗਦੇ, ਜਿਹੜੀ ਵੀ ਚੀਜ਼ ਹੁੰਦੀ, ਉਹਨੂੰ ਵਿੱਚ ਥੋੜ੍ਹਾ ਜਿਹਾ ਉੱਤੋਂ ਦੀ ਵਾਰ ਕੇ ਜ਼ਰੂਰ ਸਿੱਟਣਾ ਚਾਹੀਦਾ। ਤੇ ਹੁਣ ਆਪਾਂ ਪਕੌੜੇ ਉਹ ਕਰਦੇ, ਮੈਂ ਜ਼ਿਆਦਾ ਤੇਲ ਵੇਸਟ ਨਹੀਂ ਕਰਦੀ, ਕਿਉਂਕਿ ਟਾਈਮ ਵੱਧ ਲੱਗ ਜੇ ਆਪਣਾ ਕੋਈ ਗੱਲ ਨਹੀਂ, ਠੀਕ ਹੈ। ਤੇ ਆਪਾਂ ਓਨਾ ਕੁ ਤੇਲ ਪਾਈਏ ਜਿੰਨਾ ਕੁ ਆਪਣਾ ਯੂਸ ਹੋ ਜੇ, ਕਿਉਂਕਿ ਜੇ ਆਪਣੀ ਚੀਜ਼ ਇਹੋ ਦੇਖੋ ਤੁਸੀਂ ਆਪਾਂ ਵਰਤਦੇ ਹਾਂ, ਆਪਾਂ ਕੜਾਹੀ ਭਰ ਕੇ ਤੇਲ ਦੀ ਪਾ ਲਈ, ਪਕੌੜੇ ਤਾਂ ਆਪਾਂ ਥੋੜ੍ਹੇ ਜਿਹੇ ਬਣਾਉਣੇ ਆ, ਵੱਧ ਤੋਂ ਵੱਧ ਦੋ ਪੂਰ ਬਣ ਜਾਣਗੇ, ਤਿੰਨ ਬਣ ਜਾਣਗੇ, ਹੈ ਨਾ। ਤੇ ਦਸ ਮਿੰਟ ਵੱਧ ਲੱਗ ਜਾਣਗੇ, ਤੇਲ ਤਾਂ ਮੁੱਲ ਦਾ, ਟਾਈਮ ਤਾਂ ਨਹੀਂ ਆਪਣਾ ਮੁੱਲ ਦਾ, ਟਾਈਮ ਤਾਂ ਆਪਾਂ ਆਪਣੇ ਕੋਲੇ ਆ, ਹੈ ਨਾ, ਤੇ ਆਪਾਂ ਉਹ ਕਰ ਸਕਦੇ। ਤੇ ਵੀਡੀਓ ਪੂਰੀ ਦੇਖਿਆ ਕਰੋ, ਪੂਰੀ ਵੀਡੀਓ ਦੇਖਣ ਦੇ ਬਾਅਦ ਹੀ ਕਿਸੇ ਰੈਸਪੀ ਦਾ ਪਤਾ ਲੱਗਦਾ। ਆਪਾਂ ਨੇ ਕੋਈ ਇਹਦੇ ਵਿੱਚ ਬੇਕਿੰਗ ਪਾਊਡਰ, ਸੋਡਾ ਕੁਛ ਨਹੀਂ ਪਾਇਆ, ਠੀਕ ਹੈ। ਇਸੇ ਤਰ੍ਹਾਂ ਹੀ ਬਣਾਇਆ ਤੇ ਬਹੁਤ ਸੌਫਟ ਬਣਦੇ ਆ। ਨਾ ਮੈਂ ਇਹਨਾਂ ਨੂੰ ਦੂਹਰੀ ਵਾਰ ਫਰਾਈ ਕੀਤਾ, ਨਾ ਮੈਂ ਇਹਨਾਂ ਨੂੰ ਉਹ ਕੀਤਾ ਗਾ, ਕੋਈ ਐਕਸਟਰਾ ਹੋਰ ਚੀਜ਼ ਲਾ ਕੇ ਰੱਖਿਆ ਸੀਗਾ। ਤੇ ਇਸੇ ਤਰ੍ਹਾਂ ਹੀ ਇਹ ਬਹੁਤ ਸੌਫਟ ਬਣਦੇ ਆ, ਬਹੁਤ ਹੀ ਵਧੀਆ ਬਣਦੇ ਆ। ਤੇ ਅਗਰ ਤੁਸੀਂ ਵੀ ਟਰਾਈ ਕਰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੈਂ ਪਹਿਲਾਂ ਕੜਛੀ ਨਾਲ ਨਹੀਂ ਲਾਏ, ਕੜਛੀ ਨਾਲ ਲਾਉਣ ਦਾ ਮਤਲਬ ਹੈ ਖੁਰਚਣੇ ਨਾਲ ਫਿਰ ਇਹ ਟੁੱਟ ਜਾਂਦੀ ਚੀਜ਼, ਹੈ ਨਾ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਆਪਾਂ ਚੀਜ਼ ਬਣਾਉਣੇ ਆ, ਹਮੇਸ਼ਾ ਹੀ ਕੜਾਹੀ ਨੂੰ ਦੋ ਪਾਸਿਆਂ ਤੋਂ ਫੜ ਕੇ ਤੇ ਉਹਨੂੰ ਮਾੜੀ ਜਿਹੀ ਹਿਲਾ ਦਿਓ, ਨਾ ਤਾਂ ਉਹ ਥੱਲੇ ਲੱਗੀ ਹੁੰਦੀ ਆ ਤੇ ਨਾ ਹੀ ਉਹ ਹੁੰਦੀ, ਜੇ ਆਪਣਾ ਸਹੀ ਡੋ, ਸਹੀ ਮਿਸ਼ਰਣ ਤਿਆਰ ਹੋਇਆ ਹੁੰਦਾ। ਅਗਰ ਜੇ ਸਹੀ ਨਹੀਂ ਮਿਸ਼ਰਣ ਤਿਆਰ ਹੋਇਆ ਹੁੰਦਾ ਤੇ ਫੇਰ ਨਾ ਉਹ ਹੀ ਹੁੰਦਾ ਗਾ, ਹੈ ਨਾ। ਤੇ ਇੱਧਰ ਹੁਣ ਆਪਾਂ ਨੇ ਦੇਖੋ ਤੁਸੀਂ, ਬਾਅਦ ਵਿੱਚ ਖੁਰਚਣੇ ਨਾਲ ਮੈਂ ਉਹ ਕੀਤੇ ਹੈਗੇ ਤੇ ਬਹੁਤ ਵਧੀਆ ਚੀਜ਼ ਬਣਦੀ ਹੈਗੀ, ਤੁਸੀਂ ਵੀ ਜ਼ਰੂਰ ਟਰਾਈ ਕਰੋ। ਤੇ ਆਪਾਂ ਨੇ ਕੋਈ ਦੂਹਰੀ ਵਾਰ ਨਹੀਂ ਉਹ ਕੀਤੇ, ਕੋਈ ਜ਼ਿਆਦਾ ਨਹੀਂ, ਹਾਂ ਥੋੜ੍ਹੇ ਜਿਹੇ ਸੇ ਫਲੇਮ ਜਿਹੜਾ ਨਾ ਗੈਸ ਦਾ ਥੋੜ੍ਹਾ ਜਿਹਾ ਘੱਟ ਜ਼ਰੂਰ ਰੱਖਦੀ ਹੁੰਦੀ ਹਾਂ। ਤਾਂ thank you so ਮੱਚ ਸਾਰਿਆਂ ਦਾ ਸਪੋਰਟ ਕਰਨ ਵਾਸਤੇ, ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹੋਰ ਵੀ ਭੈਣਾਂ ਵੀਡੀਓ ਪਾਉਂਦੀਆਂ, ਬਹੁਤ ਸੋਹਣੀਆਂ ਵੀਡੀਓ ਹੁੰਦੀਆਂ ਗਾ ਸਾਰੀਆਂ ਹੀ ਭੈਣਾਂ ਦੀਆਂ। ਤੇ ਇੱਧਰ ਆਪਾਂ ਪਹਿਲਾ ਪੂਰ ਕੱਢ ਲਿਆ ਗਾ, ਠੀਕ ਹੈ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਨਵਾਂ ਦਿਨ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਤੇ ਸਭ ਨੂੰ ਹੀ ਪਰਮਾਤਮਾ ਤਰੱਕੀਆਂ ਬਖਸ਼ੇ ਤੇ ਉਚਾਈਆਂ ਤੱਕ ਲੈ ਕੇ।